ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਇੱਕ ਮੁੱਦਾ ਬਹੁਤ ਜ਼ਿਆਦਾ ਗਰਮਾਇਆ ਹੋਇਆ ਆ, ਜੋ ਕਿ ਆ kali thar wali ਦਾ। ਬਾਕੀ ਪੂਰੀ ਗੱਲਬਾਤ ਤਾਂ ਤੁਹਾਨੂੰ ਪਤਾ ਹੀ ਆ ਕੀ ਕੁਝ ਹੋਇਆ ਆ। ਬਾਕੀ ਪਿਛਲੇ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ kali thar wali ਦੀ। ਪਹਿਲਾਂ ਵੀਡੀਓਜ਼ ਆਉਣੀਆਂ ਬੰਦ ਹੋ ਗਈਆਂ ਸੀ, ਇੱਕ ਵੀਡੀਓ ਸਾਹਮਣੇ ਆਈ ਆ, ਇਹ ਦੇਖ ਰਹੇ ਹੋ ਤੁਸੀਂ, ਪੇਸ਼ੀ ਦੌਰਾਨ ਦੀ ਸ਼ਾਇਦ ਇਹ ਵੀਡੀਓ ਦੱਸੀ ਜਾ ਰਹੀ ਆ ਜਾਂ ਫਿਰ ਕਿਸੇ ਹਸਪੀਟਲ ਦੀ ਇਹ ਵੀਡੀਓ ਦਿਖਾਈ ਦੇ ਰਹੀ ਆ। ਤੇ ਸੋਸ਼ਲ ਮੀਡੀਆ 'ਤੇ ਪੂਰੇ ਅੱਗ ਦੇ ਵਾਂਗੂ ਇਹ ਵੀਡੀਓ ਵਾਇਰਲ ਹੋ ਰਹੀ ਆ, ਤਾਂ ਤੁਸੀਂ ਦੇਖ ਸਕਦੇ ਹੋ ਇਹ ਵੀਡੀਓ। ਤਾਂ ਲੋਕਾਂ ਦਾ ਇੱਥੇ ਇਹ ਕਹਿਣਾ ਆ ਬਈ ਹਾਲੇ ਵੀ ਟੌਰ ਪੂਰੀ ਆ kali thar wali ਦੀ, ਕਾਲੀ ਜੁੱਤੀ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ ਨਵੇਂ ਬ੍ਰਾਂਡ ਦੀਆਂ, ਅਤੇ ਜਿਹੜੇ ਵਾਲ ਆ ਉਹ ਪੂਰੇ ਸਟਰੇਟ ਕਰਾਏ ਹੋਏ ਆ। ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਪੰਜਾਬ ਤੋਂ ਰਿਲੇਟਡ ਖਬਰਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਹੋਰ ਤਾਜ਼ਾ ਅਪਡੇਟਸ ਦੇ ਨਾਲ। ਧੰਨਵਾਦ।